ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਦਾਨੇਵਾਲਾ ਸੱਤਕੋਸੀ ਵਿਖੇ। ਤੇ ਪਿੰਡ ਦਾਨੇਵਾਲਾ ਸੱਤਕੋਸੀ ਸਰਦਾਰ ਦਾਨ ਸਿੰਘ ਦੇ ਨਾਮ ਤੇ ਇਸ ਪਿੰਡ ਦਾ ਨਾਮ ਦਾਨੇਵਾਲਾ ਪਿਆ ਤੇ ਅਬੋਹਰ ਤੋਂ ਇਸ ਦੀ ਦੂਰੀ ਦੱਸਦੇ ਆ ਕਿ 7 ਕੋਹ ਹੋਣ ਕਰਕੇ ਨਾਲ ਸੱਤਕੋਸੀ ਜੁੜਿਆ। ਇੱਥੇ ਦੋਸਤੋ ਸੱਥ ਦੇ ਵਿੱਚ ਇੱਕ ਪੁਰਾਣੀ ਹਵੇਲੀ ਆ, ਜਿਹੜੀ ਸਰਦਾਰ ਬੂਟਾ ਸਿੰਘ ਅਕਾਲੀ ਦੀ ਹਵੇਲੀ ਦੱਸਦੇ ਆ ਪਿੰਡ ਵਾਸੀ। ਦੋਸਤੋ, ਇਹ ਹਵੇਲੀ 1937 ਵੇਲੇ ਦੀ ਬਣੀ ਹੋਈ ਆ ਤੇ ਦੱਸਦੇ ਆ ਕਿ ਕਿਸੇ ਸਮੇਂ ਇਹ ਬਹੁਤ ਵੱਡੀ ਹਵੇਲੀ ਸੀ ਪਿੰਡ ਦੇ ਵਿੱਚ। ਇਸ ਦੀਆਂ ਉੱਪਰ ਵੀ ਮੰਜ਼ਲਾਂ ਬਣੀਆਂ ਸੀ, ਜਿਹੜੀਆਂ ਹੌਲੀ-ਹੌਲੀ ਕਰਕੇ ਡਿੱਗ ਪਈਆਂ। ਟੋਟਲ ਦੱਸਦੇ ਆ ਕਿ ਇਹ ਤਿੰਨ ਮੰਜ਼ਲਾਂ ਹਵੇਲੀ ਸੀ ਇਸ ਪਿੰਡ ਦੇ ਵਿੱਚ। ਤੇ ਦੋਸਤੋ, ਸਰਦਾਰ ਬੂਟਾ ਸਿੰਘ ਦੇ ਦੱਸਦੇ ਆ ਕਿ ਔਲਾਦ ਨਹੀਂ ਸੀ ਤੇ ਹੌਲੀ-ਹੌਲੀ ਕਰਕੇ ਜਿਹੜੀ ਇਹ ਹਵੇਲੀ ਆ, ਇਹਨਾਂ ਦਿਨਾਂ ਦੇ ਵਿੱਚ ਖੰਡਰ ਹੁੰਦੀ ਤੇ ਹੌਲੀ-ਹੌਲੀ ਡਿੱਗਦੀ ਜਾਂਦੀ ਆ। ਸਰਦਾਰ ਬੂਟਾ ਸਿੰਘ ਅਕਾਲੀ SGPC ਦੇ ਮੈਂਬਰ ਸਨ ਅਕਾਲੀ ਦਲ ਦੇ, ਇਸ ਕਰਕੇ ਉਹਨਾਂ ਦੇ ਨਾਮ ਦੇ ਨਾਲ ਅਕਾਲੀ ਲੱਗਦਾ ਸੀ। ਤੇ ਉਹਨਾਂ ਦਾ ਦੱਸਦੇ ਆ ਕਿ ਪਿੰਡ ਦਾਨੇਵਾਲਾ ਦੇ ਵਿੱਚ ਬੜਾ ਵੱਡਾ ਇੱਕ ਰੁਤਬਾ ਸੀ, ਬੜਾ ਵੱਡਾ ਉਹਨਾਂ ਦਾ ਨਾਮ ਸੀ। ਜੇਕਰ ਪੁਲਿਸ ਵੀ ਕਦੇ ਆਉਂਦੀ ਤਾਂ ਉਹਨਾਂ ਦੇ ਹੱਥ ਨੂੰ ਦੱਸਦੇ ਆ ਕਿ ਹੱਥ ਘੜੀ ਨਹੀਂ ਲੱਗਦੀ ਸੀ, ਕਿਉਂਕਿ ਉਹਨਾਂ ਦੇ ਜਿਹੜੇ ਗੁੱਟ ਸੀ ਉਹ ਇੰਨੇ ਵੱਡੇ ਸੀ। ਦੋਸਤੋ, ਇਹ ਸਰਦਾਰ ਬੂਟਾ ਸਿੰਘ ਅਕਾਲੀ ਜੀ ਦੀ ਜਿਹੜੀ ਹਵੇਲੀ ਆ, ਅੱਜ ਆਪਾਂ ਦੇਖ ਰਹੇ ਹਾਂ, ਬਿਨਾਂ ਸਾਂਭ ਸੰਭਾਲ ਤੋਂ ਹੌਲੀ-ਹੌਲੀ ਕਰਕੇ ਖੰਡਰ ਹੁੰਦੀ ਹੁੰਦੀ ਡਿੱਗ ਰਹੀ ਆ। ਇਸ ਦੀਆਂ ਅੰਦਰਲੇ ਪਾਸਿਓਂ ਛੱਤਾਂ ਵਗੈਰਾ ਵੀ ਡਿੱਗ ਚੁੱਕੀਆਂ ਨੇ। ਦੱਸਦੇ ਆ ਕਿ ਜਦੋਂ ਇਹ ਹਵੇਲੀ ਬਣੀ ਸੀ ਤਾਂ ਉਦੋਂ ਕਰਾਚੀ ਤੋਂ ਰੇਲਵੇ ਦੇ ਛੇ ਡੱਬੇ ਜਿਹੜੇ ਲੋਹੇ ਦੇ ਭਰ ਕੇ ਇੱਥੇ ਪਹੁੰਚੇ ਸੀ। ਕਰਾਚੀ ਤੋਂ ਜਿਹੜੇ ਇਸ ਦਾ ਸਮਾਨ ਆਇਆ ਸੀ ਜਦੋਂ ਇਹ ਹਵੇਲੀ ਤਿਆਰ ਹੋਈ ਸੀ। ਤਾਂ ਦੋਸਤੋ, ਇੱਥੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਹਵੇਲੀ ਉਹਨਾਂ ਸਮਿਆਂ ਦੇ ਵਿੱਚ ਕਿੰਨੀ ਵੱਡੀ ਹੋਵੇਗੀ ਜਦੋਂ ਇਹ ਬਣ ਕੇ ਤਿਆਰ ਹੋਈ ਹੋਵੇਗੀ। ਇਹ ਇਸ ਹਵੇਲੀ ਦਾ ਜਿਹੜਾ ਮੇਨ ਗੇਟ ਆ, ਜਿਹੜਾ ਆਪਾਂ ਦੇਖ ਰਹੇ ਹਾਂ, ਇਹ ਪਿਛਲੇ ਪਾਸੇ ਦਾ ਹਿੱਸਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਮੌਜੂਦਾ ਗੱਲ ਕਰੀਏ ਤਾਂ ਇਸ ਹਵੇਲੀ ਦਾ ਸਿਰਫ ਇੱਕ ਫਰੰਟ ਹੀ ਆ। ਇਹ ਹਵੇਲੀ ਹੈ ਜਿਹੜੀ, ਇਹ ਪਿੰਡ ਦਾਨੇਵਾਲਾ ਦੀ ਬਿਲਕੁਲ ਸੱਥ ਦੇ ਵਿੱਚ ਆ। ਤੇ ਦੋਸਤੋ, ਹੁਣ ਤਾਂ ਸਿਰਫ ਜਿਸ ਤਰ੍ਹਾਂ ਆਪਾਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਕਿ ਆਸੇ-ਪਾਸੇ ਦੀਆਂ ਖੰਡਰ, ਕੱਲੀਆਂ ਕੰਧਾਂ ਹੀ ਖੜ੍ਹੀਆਂ ਨੇ, ਬਾਕੀ ਹਵੇਲੀ ਤਕਰੀਬਨ ਇਹ ਸਾਰੀ ਖਤਮ ਹੋ ਚੁੱਕੀ ਆ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।